ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 27 ਤੇ 28 ਫਰਵਰੀ ਪੰਜਾਬ ਦੇ ਮੌਸਮ ਦੀ, ਕਿ ਇਹ ਦੋ ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਜਿਵੇਂ ਕਿ ਤੁਹਾਨੂੰ 3-4 ਦਿਨ ਪਹਿਲਾਂ ਤੋਂ ਦੱਸਦੇ ਆ ਰਹੇ ਹਾਂ ਕਿ ਪੰਜਾਬ ਦਾ ਮੌਸਮ ਵੀਰੋ 25-26 ਤੋਂ ਲੈ ਕੇ ਖਰਾਬ ਹੋਣਾ ਸ਼ੁਰੂ ਹੋਵੇਗਾ, ਜੋ ਕਿ 27-28 ਨੂੰ ਸਿਸਟਮ ਹੈ ਉਹਦਾ ਪ੍ਰਭਾਵ ਹੈ ਉਹ ਜ਼ੋਰਾਂ ਦਾ ਦੇਖਣ ਨੂੰ ਮਿਲੇਗਾ। ਸੋ ਵੀਰੋ, ਇਸੇ ਤਰ੍ਹਾਂ ਹੀ ਕੱਲ੍ਹ ਦਿਨ ਦੇ ਸਮੇਂ ਵੀ ਆਪਾਂ ਨੂੰ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਤੇ ਸੰਘਣੀ ਬੱਦਲਵਾਈ ਦਾ ਰੁੱਖ ਮਿਲਿਆ। ਹਲਕੀ ਫੁਲਕੀ ਕਿਣਮਿਣ ਆਪਾਂ ਨੂੰ ਪੰਜਾਬ ਦੇ 40-50% ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਕੁਝ ਭਾਗਾਂ ਦੇ ਵਿੱਚ ਚੰਗਾ ਛਰਾਟੇਦਾਰ ਮੀਂਹ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ ਪਿਛਲੇ ਲੰਘੇ 2 ਦਿਨਾਂ ਦੇ ਵਿੱਚ। ਸੋ ਅੱਜ ਵੀਰੋ 27 ਨੂੰ ਜੇਕਰ ਆਪਾਂ ਗੱਲ ਕਰੀਏ, ਤਕਰੀਬਨ ਅੱਧੀ ਰਾਤ ਤੋਂ ਬਾਅਦ ਮੌਸਮ ਨੇ ਵੀਰੋ ਜੋ ਥੋੜ੍ਹਾ ਮੋਟਾ ਮੌਸਮ ਦੇ ਵਿੱਚ ਬਦਲਾਅ ਆਪਾਂ ਨੂੰ ਕਾਫੀ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਤੇਜ਼ ਹਵਾਵਾਂ, ਛਰਾਟੇਦਾਰ ਮੀਂਹ ਕੁਝ ਸਮੇਂ ਲਈ ਵੀਰੋ, ਇੱਦਾਂ ਟੁੱਟਵੀਆਂ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਜੇਕਰ ਵੀਰੋ ਆਪਾਂ ਗੱਲ ਕਰੀਏ ਸਿਸਟਮ ਦੇ ਪ੍ਰਭਾਵ ਦੀ, ਤਾਂ ਅੱਜ 27 ਤੇ ਵੀਰੋ ਕੱਲ੍ਹ 28, ਇਹ ਦੋ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਤਕਰੀਬਨ ਲਗਾਤਾਰ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਤੇਜ਼ ਹਵਾ, ਗਰਜ ਚਮਕ, ਇੱਕਾ ਦੁੱਕਾ ਥਾਵਾਂ 'ਤੇ ਆਪਾਂ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕਰ ਸਕਦੇ। ਤੇਜ਼ ਛਾਟੇਦਾਰ ਮੀਂਹ ਵੀਰੋ, ਕਿਤੇ ਹਲਕਾ ਫੁਲਕਾ ਕਿਣਮਿਣ ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ ਤਕਰੀਬਨ ਵੀਰੋ ਆਉਂਦੇ 2 ਦਿਨ, ਜੋ 27 ਤੇ 28 ਦਾ ਦਿਨ ਹੋਵੇਗਾ ਵੀਰੋ, ਤੇ ਇਹ ਰਾਤ 48 ਘੰਟੇ ਹੋਵੇਗਾ। ਇਹਦੇ ਵਿੱਚ ਮੌਸਮ ਦਾ ਅਲਰਟ ਹੈ ਕਿ ਵੀਰੋ ਪੰਜਾਬ ਦਾ ਮੌਸਮ ਵੱਡੇ ਪੱਧਰ ਦੇ ਉੱਪਰ ਖਰਾਬ ਹੋਣ ਜਾ ਰਿਹਾ, ਜਿਸ ਦੇ ਕਾਰਨ ਆਪਾਂ ਨੂੰ ਜੋ ਕਣਕਾਂ ਦਾ ਫਸਲਾਂ ਦਾ ਵੀਰੋ ਨੁਕਸਾਨ ਕਿਸਾਨ ਵੀਰਾਂ ਦਾ ਹੋਵੇਗਾ। ਅਤੇ ਵੀਰੋ ਇਹ ਜਾਣਕਾਰੀ ਆਪਾਂ ਪਹਿਲਾਂ ਇਸ ਲਈ ਦਿੰਦੇ ਆ ਰਹੇ ਹਾਂ ਕਿ ਤਾਂ ਕਿ ਕਿਸਾਨ ਵੀਰ ਪਾਣੀ ਪੂਣੀ ਵਗੈਰਾ ਸੋਚ ਕੇ ਲਾਉਣ, ਕਿਉਂਕਿ ਇਹ 2 ਦਿਨ ਦੇ ਵਿੱਚ ਵੀਰੋ ਮੌਸਮ ਤੇਜ਼ ਹਵਾਵਾਂ ਚੱਲਣ ਦੀ ਜੋ ਅਸਾਰ ਸੀ ਬਣੇ ਹੋਏ ਸੀ, ਇਸ ਦੇ ਕਾਰਨ ਵੀਰੋ ਕਣਕਾਂ ਡਿੱਗ ਜਾਂਦੀਆਂ ਨੇ, ਕਾਫੀ ਵੱਡਾ ਨੁਕਸਾਨ ਹੋ ਜਾਂਦਾ। ਇਸ ਲਈ ਆਪਾਂ ਕਿਸਾਨ ਵੀਰਾਂ ਨੂੰ ਕਈ ਦਿਨ ਤੋਂ ਲੈ ਕੇ ਕਹਿੰਦੇ ਆ ਰਹੇ ਹਾਂ ਕਿ ਤਕਰੀਬਨ ਵੀਰੋ ਫਸਲਾਂ ਨੂੰ ਪਾਣੀ ਜੋ 28 1 ਮਾਰਚ ਤੋਂ ਬਾਅਦ ਹੀ ਲਾਉਣ, ਕਿਉਂਕਿ ਵੀਰੋ ਪੰਜਾਬ ਦਾ ਮੌਸਮ ਹੈ ਜੋ 1 ਮਾਰਚ ਤੱਕ ਸਾਫ਼ ਨਹੀਂ ਹੋਵੇਗਾ 100%। ਉਹ ਹੁਣ ਵੀਰੋ ਆਪਾਂ ਨੂੰ ਅੱਜ ਸਵੇਰ ਤੋਂ ਹੀ ਲੈ ਕੇ ਤਕਰੀਬਨ ਸਵੇਰ ਦੇ ਪਹਿਲੇ ਘੰਟੇ ਤੋਂ ਲੈ ਕੇ ਪੂਰਾ ਦਿਨ ਵੀਰੋ, ਪੂਰੀ ਰਾਤ ਤੇ ਕੱਲ੍ਹ ਦਾ ਜੋ ਦਿਨ ਤੇ ਰਾਤ ਹੋਵੇਗੀ ਵੀਰੋ, ਇਹ ਆਪਾਂ ਨੂੰ 48 ਘੰਟੇ ਦੇ ਵਿੱਚ ਬਰਸਾਤੀ ਗਤੀਵਿਧੀਆਂ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲਣਗੀਆਂ। ਮਾਝੇ ਦੁਆਬੇ ਦੇ ਖੇਤਰਾਂ ਤੋਂ ਹੁੰਦਾ ਹੋਇਆ ਵੀਰੋ ਇਹ ਸਿਸਟਮ ਅੱਗੇ ਮੱਧ ਪੰਜਾਬ, ਮੱਧ ਪੰਜਾਬ ਤੋਂ ਪੰਜਾਬ ਦੇ ਦੱਖਣੀ ਭਾਗਾਂ ਨੂੰ ਵੀਰੋ ਸਾਰੇ ਹੀ ਪੰਜਾਬ ਨੂੰ ਤਕਰੀਬਨ ਕਵਰ ਕਰੇਗਾ। ਇਹ ਸਿਸਟਮ ਦੇ ਚੱਲਦਿਆਂ ਵੀਰੋ ਪੰਜਾਬ ਦੇ ਆਪਾਂ ਨੂੰ 75 ਤੋਂ 80% ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਬੱਦਲਵਾਈ ਸਾਰੇ ਹੀ ਪੰਜਾਬ ਦੇ ਉੱਪਰ ਦੀ ਆਵਾਜਾਈ ਕਰੇਗੀ। ਕੁਝ ਭਾਗਾਂ ਦੇ ਵਿੱਚ ਵੀਰੋ ਕਿਣਮਿਣ ਤੇ ਇੱਕਾ ਦੁੱਕਾ ਭਾਗ ਖੁਸ਼ਕ ਵੀ ਰਹਿ ਸਕਦੇ ਨੇ, ਪਰ ਓਵਰਆਲ ਵੀਰੋ ਪੰਜਾਬ ਦੇ 80% ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇ ਅਸਾਰ ਬਣੇ ਹੋਏ ਨੇ। ਸੋ ਵੀਰੋ ਇਹ ਸਿਸਟਮ ਕਾਫੀ ਤਕੜੀ ਸ਼੍ਰੇਣੀ ਦਾ ਹੈ। ਇਹ ਸਿਸਟਮ ਦੇ ਚੱਲਦਿਆਂ ਵੀਰੋ ਟੈਂਪਰੇਚਰ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਵੇਗੀ 1-2 ਡਿਗਰੀ ਤੱਕ ਦੀ, ਜੋ ਕਿ 24-25 ਡਿਗਰੀ ਤੱਕ ਚਲੇ ਗਏ ਸੀ ਵੀਰੋ, 1-2 ਡਿਗਰੀ ਟੈਂਪਰੇਚਰ ਥੱਲੇ ਨੂੰ ਆਉਣਗੇ। ਬਾਕੀ ਵੀਰੋ ਸਾਰੀ ਜਾਣਕਾਰੀ ਲੈ ਕੇ ਸ਼ਾਮ ਨੂੰ ਹਾਜ਼ਰ ਹੋਵਾਂਗੇ। ਧੰਨਵਾਦ ਜੀ।